ਇਹ ਜੀ ਰਾਤੀ ਪਾਣੀ ਆਇਆ ਦਸ, ਸਾਢੇ ਦਸ, ਗਿਆਰਾਂ ਵਜੇ। ਉਸ ਤੋਂ ਉਪਰੰਤ ਪਾਣੀ ਵਿੱਚ ਗੰਦ ਬਹੁਤ ਜ਼ਿਆਦਾ ਆਇਆ। ਗੰਦ ਅੜਨ ਕਰਕੇ ਟਾਈਲਾਂ ਬੰਦ ਹੋ ਗਿਆ, ਟਾਈਲਾਂ ਉਹ ਪਾਣੀ ਓਵਰਲੋਡ ਹੋ ਕੇ ਤੇ ਮੰਨ ਲਓ ਨਹਿਰ ਐਨ ਟੁੱਟ ਗਈ। ਪਿੱਛੇ ਸਾਡੇ ਮੋਗੇ ਰੱਖੇ ਸੀ, ਉਹ ਵੀ ਕਿਸੇ ਨੇ ਬੰਦ ਕਰਵਾ ਦਿੱਤੇ ਸਾਡੇ ਕੋਲੋਂ। ਨਹਿਰ ਤੋਂ ਪਾਣੀ ਝੱਲਿਆ ਨਹੀਂ ਗਿਆ, ਇਸ ਕਰਕੇ ਪਰ ਇੱਧਰ ਨੂੰ ਟੁੱਟ ਗਈ ਨਹਿਰ। ਅੱਗੇ ਗੰਦ ਅੜ ਗਿਆ ਸਾਰਾ ਆਣ ਕੇ ਟਾਈਲਾਂ ਦੇ। ਨਾ ਬੇਲਦਾਰਾਂ ਕੱਢਿਆ, ਨਾ ਕੋਈ ਬੰਦਾ ਆਇਆ। ਰਾਤੀ ਗਿਆਰਾਂ ਵਜੇ ਅਸੀਂ ਉੱਠ ਕੇ ਗੰਦ ਮੰਦ ਕੱਢ ਕੇ ਆਣ ਕੇ ਵੇਖਿਆ, ਸਾਡੀ ਪਹੁੰਚ ਤੋਂ ਬਾਹਰ ਹੋ ਗਿਆ ਕੰਮ। ਫਿਰ ਇਹ ਘੱਟ ਤੋਂ ਘੱਟ ਵੀਹ ਫੁੱਟ ਦਾ ਪਾੜ ਪੈ ਗਿਆ। ਨੁਕਸਾਨ ਜੀ ਵੇਖੋ, ਇੱਥੇ ਘੱਟ ਤੋਂ ਘੱਟ ਸਾਰਾ ਝੋਨਾ ਕੇਰਿਆ ਹੋਇਆ ਸੀ, ਮੰਨ ਲਓ ਡਰਿੱਲਾਂ ਨਾਲ ਕੇਰਿਆ ਸੀ, ਪਨੀਰੀਆਂ ਸੀ, ਪੱਠੇ ਸੀ, ਵਿੱਚ ਤੂੜੀ ਦੀਆਂ ਧੜਾਂ ਸੀ, ਢਾਣੀਆਂ ਨੂੰ ਪਾਣੀ ਵੜਨ ਨੂੰ ਤਿਆਰ ਹੋ ਗਿਆ ਜੀ।
ਕਿੰਨੀਆਂ ਕੁ ਢਾਣੀਆਂ ਨੇ, ਕਿੰਨਾ ਕੁ ਘਰਾਂ ਨੂੰ ਘੇਰਿਆ ਪਾਣੀ?
ਇਹ ਦਸ ਬਾਰਾਂ ਘਰਾਂ ਨੂੰ ਘੇਰਿਆ ਹੈ। ਹਾਂਜੀ।
ਤੇ ਹੁਣ ਕੋਈ ਮਹਿਕਮੇ ਦਾ, ਵਿਭਾਗ ਦਾ ਕੋਈ ਬੰਦਾ ਆਇਆ?
ਨਹੀਂ ਜੀ, ਇਕੱਲੇ ਬੇਲਦਾਰ ਆਏ ਸੀ, ਉਹ ਨਾਲ ਉਹਨਾਂ ਜੇਸੀਬੀ ਘਲਾਇਆ ਸਾਡੇ ਪਿੰਡੋਂ ਸਰਪੰਚ ਨੇ। ਉਹ ਜੇਸੀਬੀ ਖਰਾਬ ਹੋ ਗਿਆ, ਟਾਇਲ ਤੋਂ ਗੰਦ ਕੱਢ ਕੇ ਚਲਾ ਗਿਆ, ਜੇਸੀਬੀ ਚੱਲਿਆ ਨਹੀਂ ਇੱਥੇ ਆਣ ਕੇ। ਆ ਤੁਸੀਂ ਵੇਂਹਦੇ ਪਏ ਜੇ, ਤੁਹਾਡੇ ਸਾਹਮਣੇ ਮੌਕੇ ਤੇ ਪਾਣੀ ਹਾਲੀ ਚੱਲ ਰਿਹਾ।
ਪਾਣੀ ਪਿੱਛੋਂ ਘਟਿਆ?
ਨਾ ਜੀ ਨਾ, ਪਿੱਛੋਂ ਪਾਣੀ ਕੋਈ ਨਹੀਂ ਘਟਾਇਆ ਹਾਲੀ।
ਅੱਛਾ।
ਤੁਸੀਂ ਨਹੀਂ ਗੱਲ ਕੀਤੀ ਕਿਸੇ ਅਫਸਰ ਨਾਲ?
ਗੱਲ ਕੀਤੀ ਸੀ ਮੁੰਡਿਆਂ ਨੇ, ਜੇਈ ਨਾਲ ਕੀਤੀ ਸੀ, ਨਾ ਤੇ ਜੇਈ ਆਇਆ ਤੇ ਨਾ ਕੋਈ ਅਫਸਰ ਹੀ ਆਇਆ ਹਾਲੀ ਕੋਈ। ਨਾ ਹੀ ਪਾਣੀ ਬੰਦ ਹੋਵੇ ਤੇ ਪਾਣੀ ਫਿਰ ਤੇ ਘਟ ਨਾ ਜਾਵੇ। ਜਿਹਦਾ ਪਿੱਛੇ ਸਾਡਾ ਨਾ ਸਿਮ ਵਾਲੇ ਨੂੰ ਦੋ ਨੱਕੇ ਰੱਖੇ ਸੀ ਬੜੇ ਵਧੀਆ, ਉਹ ਮੰਨ ਲਓ ਪਰਮਿਸ਼ਨ ਲੈ ਕੇ, ਉਹ ਵੀ ਕਿਸੇ ਨੇ ਬੰਦ ਕਰ ਦਿੱਤੇ ਆ ਜੀ। ਪਤਾ ਨਹੀਂ ਉਹ ਪਤਾ ਨਹੀਂ ਕਿਹੜਾ ਬੰਦ ਕਰ ਗਿਆ, ਸਾਨੂੰ ਨਹੀਂ ਪਤਾ ਇਸ ਗੱਲ।
ਕਿੰਨੇ ਕੁ ਏਕੜ ਚ ਪਾਣੀ ਗਿਆ ਜੀ?
ਇਹ ਘੱਟ ਤੋਂ ਘੱਟ ਪੱਚੀ ਤੀਹ ਏਕੜ ਦੇ ਵਿੱਚ ਫਿਰ ਗਿਆ ਇੱਕ ਏਕੜ।
ਅੱਛਾ।
ਤੇ ਸ਼ਾਮ ਤੱਕ ਤੇ ਐਵੇਂ ਚੱਲਦਾ ਰਿਹਾ ਤੇ ਮੰਨ ਲਓ ਪੰਜਾਹ ਏਕੜ ਤੋਂ ਲੰਘ ਜਾਣਾ। ਇਹ ਤੋਂ ਚੂੜੀ ਵਾਲੀ ਵਾਲੀ ਸੜਕ ਨੂੰ ਜਾ ਕੇ ਲੱਗ ਜਾਣਾ ਜੀ ਪਾਣੀ।
ਕੀ ਨਾਂ ਜੀ ਆਪਣਾ?
ਬਲਕਾਰ ਸਿੰਘ।
ਇਹ ਮਾਈਨਰ ਕਿਹੜੀ ਹੈ ਜੀ?
ਮਾਈਨਰ ਕਿਹੜੇ ਬਾਈ ਜੀ? ਪੱਕਾ ਸਿਸਟਮ ਤੇ ਮੰਨ ਕੇ ਚਲੋ ਮੇਰੇ ਹਿਸਾਬ ਨਾਲ ਕੋਈ ਬੁਰਜੀ ਨੰਬਰ ਦਾ ਤਾਂ ਪਤਾ ਨਹੀਂ।
ਅੱਛਾ।
ਝੋਨੇ ਦੀ ਸਿੱਧੀ ਬਿਜਾਈ ਕੀਤੀ ਸੀ ਤੇ ਝੋਨੇ ਦੀ ਸਿੱਧੀ ਬਿਜਾਈ ਸਾਰੀ ਨੁਕਸਾਨ ਹੋ ਗਿਆ, ਪਰ ਨਹਿਰ ਟੁੱਟ ਗਈ ਤੇ ਦਸ ਗਿਆਰਾਂ ਵਜੇ ਰਾਤ ਪਾਣੀ ਆਇਆ ਤੇ ਸਾਰਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ। ਟੁੱਟਣ ਦੀ ਵਜ੍ਹਾ ਹੈ ਗੰਦ ਨਕਲੀ ਦੇ ਟਾਈਲਾਂ 'ਚ ਫਸ ਗਿਆ, ਰਾਤ ਪਾਣੀ ਆਇਆ ਤੇ ਵਜ੍ਹਾ ਇਸ ਕਰਕੇ ਟੁੱਟੀ ਹੈ।
ਪਾਣੀ ਕਿੰਨਾ ਕੁ ਨੁਕਸਾਨ ਹੋਇਆ?
ਪਾਣੀ ਬਹੁਤ ਜ਼ਿਆਦਾ ਸੀਗਾ ਰਾਤ। ਨੁਕਸਾਨ ਪੱਚੀ ਤੀਹ ਕਿੱਲਿਆਂ 'ਚ ਪਾਣੀ ਫਿਰ ਗਿਆ ਜੀ।
ਨਹੀਂ, ਹੁਣ ਪਿੱਛੇ
ਢਾਣੀਆਂ 'ਚ ਵੀ ਢਾਣੀਆਂ 'ਚ ਵੀ ਪਾਣੀ ਫਿਰਦਾ ਹੈ, ਵੜਨ ਨੂੰ ਤਿਆਰ ਹੋਇਆ।
ਕਿੰਨੀਆਂ ਢਾਣੀਆਂ ਨੇ?
ਢਾਣੀਆਂ ਦਸ ਬਾਰਾਂ ਢਾਣੀਆਂ ਹੈਗੀਆਂ ਨੇ, ਅੱਠ ਦਸ।
ਤੇ ਪਿੱਛੋਂ ਰੋਕਿਆ ਨਹੀਂ ਪਾਣੀ? ਨਹੀਂ ਰੋਕਿਆ?
ਅਜੇ ਨਹੀਂ ਰੋਕਿਆ ਪਾਣੀ।
ਡਿਪਾਰਟਮੈਂਟ ਨੂੰ ਨਹੀਂ ਕਿਹਾ, ਵਿਭਾਗ ਨੂੰ ਨਹੀਂ ਕਿਹਾ?
ਕਿਹਾ ਸੀਗਾ, ਕਿਹਾ ਹੈ, ਉਹ ਆਂਹਦੇ ਕਰ ਦਾਂਗੇ ਬੰਦ, ਅਜੇ ਨਹੀਂ ਬੰਦ ਕੀਤਾ ਉਹਨਾਂ ਪਾਣੀ।
ਕੋਈ ਅਧਿਕਾਰੀ ਕੋਈ?
ਕੋਈ ਅਧਿਕਾਰੀ ਨਹੀਂ ਅਪੜਿਆ।
ਤੇ ਕਿੰਨੇ ਅ, ਪਾੜ ਕਿੰਨੇ ਫੁੱਟ ਦਾ?
ਪਾੜ ਵੀਹ ਫੁੱਟ ਦਾ ਪੈ ਚੱਲਿਆ ਜੀ।
ਅੱਛਾ ਜੀ।
ਰਕਬਾ ਵੀਹ ਪੱਚੀ ਕਿੱਲਿਆਂ 'ਚ ਪਾਣੀ ਫਿਰ ਗਿਆ ਜੀ।
ਇਹ ਜੀ ਰਾਤ ਨੂੰ ਦਸ ਗਿਆਰਾਂ ਵਜੇ ਨਹਿਰ ਦਾ ਪਾਣੀ ਆ ਗਿਆ ਜੀ, ਗੰਦ ਅੜ ਗਿਆ ਜੀ ਆਪਣੀ ਟਾਇਲ ਤੇ। ਇਹ ਸੜਨ ਕਰਕੇ ਜੀ ਪਾਣੀ ਇਸ ਨਹਿਰ ਵਿੱਚ ਦਸ ਫੁੱਟ ਦਾ ਪਾੜ ਪੈ ਗਿਆ।
ਜਿਸ ਕਰਕੇ ਨਾਲ ਨੇੜੇ ਨੇੜੇ ਦੀ ਸਾਰੀਆਂ ਢਾਣੀਆਂ ਬਹੁਤ ਪ੍ਰਭਾਵਿਤ ਹੋਈਆਂ, ਨੀਹਾਂ 'ਚ ਪਾਣੀ ਵੜ ਗਿਆ ਜੀ, ਕੋਠੇ ਮਕਾਨਾਂ ਡਿੱਗਣ ਦਾ ਡਰ ਹੋ ਗਿਆ ਜੀ। ਇਸ ਕਰਕੇ ਸਾਡਾ ਸਵੇਰ ਸੁਬਾਹ ਦੇ ਅਸੀਂ ਲੱਗਿਆ ਜੀ, ਅਸੀਂ ਫੁੱਲ ਕੋਸ਼ਿਸ਼ ਕੀਤੀ, ਇਹ ਨਹਿਰ ਨਹੀਂ ਵੱਜੀ। ਫਿਰ ਸਰਪੰਚ ਨੂੰ ਇਤਲਾਹ ਕੀਤੀ, ਸਰਪੰਚ ਨੇ ਸਾਡੇ ਕੋਲ ਜੇਸੀਬੀ ਭੇਜੀ, ਜੇਸੀਬੀ ਦੇ ਵੱਸੋਂ ਕੰਮ ਬਾਹਰ ਹੋ ਗਿਆ। ਇਸ ਕਰਕੇ ਸਾਡੇ ਕੋਲ ਸਵੇਰ ਦਾ ਕੋਈ ਵੀ ਪ੍ਰਸ਼ਾਸਨ ਦਾ ਬੰਦਾ ਨਹੀਂ ਪਹੁੰਚਿਆ। ਸਾਡੀਆਂ ਬੀਜੀਆਂ ਹੋਈਆਂ ਨਰਸਰੀ ਸੀ, ਝੋਨੇ ਦੀ ਨਰਸਰੀ, ਪੌਦਾ ਸਭ ਖਰਾਬ ਹੋ ਗਈਆਂ ਨੇ ਜੀ। ਇਸ ਕਰਕੇ ਸਾਡੀ ਸਿੱਧੀ ਬਿਜਾਈ ਕੀਤੀ ਸੀ ਤਾਂ ਪੰਦਰਾਂ ਤੋਂ ਵੀਹ ਕਿੱਲਿਆਂ ਵਿੱਚ ਸਭ ਨੇ ਸਿੱਧੀ ਬਿਜਾਈ ਕੀਤੀ ਸੀ, ਜਿਸ ਦਾ ਜੀ ਬਹੁਤ ਨੁਕਸਾਨ ਹੋ ਗਿਆ, ਜੋ ਕਿ ਦੋ ਦੋ ਹਜ਼ਾਰ ਰੁਪਏ ਪ੍ਰਤੀ ਏਕੜ ਹਿਸਾਬ ਨਾਲ ਸਭ ਨੇ ਬੀਜ ਬੀਜਿਆ ਜੀ, ਉਸ ਵਿੱਚ ਉਹ ਸਭ ਤਹਿਸ ਨਹਿਸ ਹੋ ਗਿਆ ਜੀ। ਬਾਕੀ ਅੱਗੇ ਵੀ ਹਜੇ ਤੱਕ ਕੋਈ ਇਸ ਦਾ ਹੱਲ ਨਹੀਂ ਹੋਇਆ। ਤੋ ਜੀ ਪਾਣੀ ਚੱਲੀ ਜਾਂਦਾ, ਅੱਗੇ ਵੀ ਬਿਜਾਈ ਕੀਤੀ ਹੈ, ਹੋਰ ਸ਼ਾਮ ਤੱਕ ਜੀ ਸੌ ਤੋਂ ਦੋ ਸੌ ਕਿੱਲੇ ਦਾ ਨੁਕਸਾਨ ਹੋ ਜਾਣਾ ਜੀ।
ਪਾੜ ਵਧਿਆ ਅੱਗੇ ਨਾਲੋਂ ਜਾਂ ਘਟਿਆ?
ਹਾਂਜੀ, ਪਾੜ ਅੱਗੇ ਨਾ ਵਧਿਆ ਜੀ, ਪਿੱਛੋਂ ਪਾਣੀ ਬੰਦ ਨਹੀਂ ਹੋਇਆ। ਇਸ ਕਰਕੇ ਸਾਡੇ ਸੇਮ ਨਾਲਾ ਜੋ ਡਿਫੈਂਸ ਹੈ, ਉਸ ਤੇ ਜੀ ਮੈਂ ਇੱਕ ਸੈਫਲ ਰੱਖਿਆ ਗਿਆ ਹੈ ਵੀ ਜੇ ਪਾਣੀ ਫਾਲਤੂ ਉਸ ਨੂੰ ਛੱਡਿਆ ਜਾਵੇ, ਉਹ ਵੀ ਜੀ ਕਿਸੇ ਨੇ ਧੱਕੇਸ਼ਾਹੀ ਨਾਲ ਨਜਾਇਜ਼ ਕਰਕੇ ਉਸ ਨੂੰ ਬੰਦ ਕਰ ਦਿੱਤਾ ਹੈ। ਪੱਕੀਆਂ ਇੱਟਾਂ ਲਾਤੀਆਂ, ਉਹ ਵੀ ਅਸੀਂ ਨਹੀਂ ਤੋੜ ਸਕੇ। ਇਸ ਕਰਕੇ ਸਾਡਾ ਇੱਥੇ ਨੁਕਸਾਨ ਹੋ ਗਿਆ ਜੀ। ਉਹ ਸਾਨੂੰ ਫਿਰੋਜ਼ਪੁਰ ਤੋਂ ਮਨਸ਼ੂ- ਮਨਜ਼ੂਰ ਸ਼ੁਦਾ ਹੈ ਵੀ ਉਸ ਨੂੰ ਅਸੀਂ ਬੰਦ ਖੁੱਲ੍ਹ ਖੁੱਲ੍ਹਾ ਰਹਿ ਸਕਦੇ, ਉਸ ਨੂੰ ਕੋਈ ਬੰਦ ਨਹੀਂ ਕਰ ਸਕਦਾ। ਉਹ ਵੀ ਕਿਸੇ ਨੇ ਧੱਕੇਸ਼ਾਹੀ ਨਾਲ ਨਜਾਇਜ਼ ਉਸ ਨੂੰ ਬੰਦ ਕਰਤਾ ਜੀ। ਇਹ ਜੀ Fazilka ਮੇਰੇ ਪੱਕਾ ਚਿਸ਼ਤੀ ਮੈਨਰੀ ਵੱਜਦਾ ਜੀ।
ਅੱਛਾ, ਕਿੰਨੀ ਕੁ ਢਾ- ਢਾਣੀਆਂ ਤੇ ਅਹ, ਘੇਰੇ ਚ ਆਈਆਂ ਨੇ?
ਹਾਂਜੀ, ਇਸ ਟਾਈਮ ਦੇ ਵਿੱਚ ਜੀ ਦ- ਲਗਭਗ ਪੰਜਾਹ ਸੱਠ ਘਰ ਘੇਰੇ ਵਿੱਚ ਆ ਜਾਣੇ ਆ, ਪੱਚੀ ਤੀਹ ਘਰ ਆ ਗਏ ਨੇ ਜੀ, ਪੰਜਾਹ ਸੱਠ ਘੇਰੇ ਵਿੱਚ ਆ ਜਾਣੇ ਨੇ ਜੀ। ਇਹਦੇ 'ਚ ਬਹੁਤ ਨੁਕਸਾਨ ਹੋ ਰਿਹਾ ਜੀ।
ਅੱਛਾ, ਤੇ ਨੁਕਸਾਨ ਹੋਰ ਕੀ ਕੀ ਹੈ ਜੀ ਖੇਤ?
ਨੁਕਸਾਨ ਜੀ ਤੂੜੀਆਂ ਸਭ ਖਰਾਬ ਹੋ ਗਈਆਂ, ਜਿਹੜਾ ਧੜਾਂ 'ਚ ਪਾਣੀ ਵੜ ਗਿਆ, ਪਸ਼ੂਆਂ ਦੇ ਚਾਰੇ ਦਾ ਨੁਕਸਾਨ ਬਹੁਤ ਹੋ ਗਿਆ ਜੀ, ਤੇ ਝੋਨੇ ਦਾ ਨੁਕਸਾਨ ਹੋ ਗਿਆ ਜੀ, ਪਨੀਰੀਆਂ ਦਾ ਨੁਕਸਾਨ ਹੋ ਗਿਆ, ਕਈ ਜੀ ਘਰ ਘਰ ਖਰਾਬ ਹੋ ਜਾਣਗੇ ਜੀ ਨੀਹਾਂ ਦਾ ਨੁਕ- ਨੀਹਾਂ 'ਚ ਪਾਣੀ ਵੜ ਜੀ, ਮੋਟਰਾਂ ਖੂਹੀਆਂ ਜੋ ਸਭ ਮੋਟਰਾਂ ਨੁਕਸਾਨ ਹੋ ਗਿਆ ਜੀ, ਸਭ ਬਹੁਤ ਨੁਕਸਾਨ ਹੋਇਆ ਜੀ।
ਮੋਟਰਾਂ ਵੀ ਨੇ ਕੋਈ? ਤੇ ਵਿਭਾਗ ਦੇ ਅਹ, ਸੂਚਿਤ ਨਹੀਂ ਕੀਤਾ ਕਿ ਤੁਸੀਂ?
ਵਿਭਾਗ ਨੂੰ ਇਸ ਸੁਬਾਹ ਦੇ ਸੂਚਿਤ ਕੀਤਾ, ਰਾਤ ਦਾ ਸੂਚਿਤ ਕੀਤਾ ਹੈ, ਸਾਡੇ ਤੱਕ ਜੀ ਕੋਈ ਨਹੀਂ ਪਹੁੰਚਿਆ। ਬੈਲਦਾਰ ਆਏ ਨੇ, ਉਹਨਾਂ ਵੇਖ ਕੇ ਮੁੜ ਗਏ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ।